ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀਹ ਅਪਰੈਲ ਪੰਜਾਬ ਦੇ ਮੌਸਮ ਦੀ ਕਿ ਵੀਹ ਅਪਰੈਲ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਅੱਜ ਵੀਹ ਅਪਰੈਲ ਨੂੰ ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਤੇ ਉਹ ਜਿਵੇਂ ਕੱਲ੍ਹ ਉੱਨੀ ਵੀਹ ਤਰੀਕ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਉਸੇ ਤਰ੍ਹਾਂ ਹੀ ਵੀਰੋ ਥੋੜ੍ਹੇ ਸਮੇਂ ਲਈ ਤੇਜ਼ ਛਾਟੇਦਾਰ ਮੀਂਹ ਆਪਾਂ ਨੂੰ ਇੱਕਾ ਦੁੱਕਾ ਥਾਵਾਂ ਤੇ ਗੜੇਮਾਰੀ ਦਾ ਨੁਕਸਾਨ ਦੀਆਂ ਖਬਰਾਂ ਵੀ ਦੇਖਣ ਨੂੰ ਮਿਲੀਆਂ ਨੇ। ਸੋ ਵੀਰੇ, ਇਹ ਪ੍ਰੀ ਮਾਨਸੂਨ ਦਾ ਸੀਜ਼ਨ ਸੀ, ਜੋ ਕਿ ਥੋੜ੍ਹੇ ਸਮੇਂ ਲਈ ਬੱਦਲ ਆਉਂਦੇ ਨੇ ਤੇ ਕੁਝ ਸਮੇਂ ਬਾਅਦ ਹੀ ਮੌਸਮ ਸਾਫ਼ ਹੋ ਜਾਂਦਾ। ਅਚਾਨਕ ਕਿਤੇ ਬੱਦਲ ਬਣ ਕੇ ਥੋੜ੍ਹੇ ਸਮੇਂ ਲਈ ਬਰਸਾਤ ਹੋ ਜਾਂਦੀ ਹੈ ਤੇ ਬਾਕੀ ਭਾਗ ਖੁਸ਼ਕ ਰਹੇ ਨੇ ਵੀਰੋ। ਇੱਦਾਂ ਦੀਆਂ ਗਤੀਵਿਧੀਆਂ ਹੁਣ ਅਪਰੈਲ ਮਈ ਦੇ ਮਹੀਨੇ ਦੇ ਵਿੱਚ ਚੱਲਦੀਆਂ ਰਹਿਣਗੀਆਂ। ਇਹ ਸਿਸਟਮ ਵੀਰੋ ਛੋਟਾ ਦਾਇਰੇ ਦਾ ਸੀ, ਕੋਈ ਜ਼ਿਆਦਾ ਲੰਬਾ ਨਹੀਂ ਸੀ, ਇਸ ਲਈ ਥੋੜ੍ਹੇ ਸਮੇਂ ਦੇ ਵਿੱਚ ਅੱਗੇ ਗੁਜ਼ਰ ਗਿਆ ਵੀਰੋ। ਹੁਣ ਸਿਸਟਮ ਦਾ ਪ੍ਰਭਾਵ ਥੋੜ੍ਹਾ ਮੋਟਾ ਬਚਦੇ ਜੋ ਬੱਦਲੀ ਅੰਸ਼ ਨੇ ਉਹ ਤਕਰੀਬਨ ਆਪਾਂ ਨੂੰ ਵੀਰੋ ਪੰਜਾਬ ਦੇ ਉੱਪਰ ਦੇ ਆਵਾਜਾਈ ਕਰਦੇ ਦੇਖਣ ਨੂੰ ਮਿਲਣਗੇ, ਪਰ ਕੋਈ ਜ਼ਿਆਦਾ ਮੀਂਹ ਦੇ ਅਸਾਰ ਅੱਜ ਦੇ ਦਿਨ ਦੇ ਵਿੱਚ ਨਹੀਂ ਹੋਣਗੇ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਵਾਪਸੀ ਹੋ ਜਾਵੇਗੀ ਤਕਰੀਬਨ ਦੁਪਹਿਰ ਦੇ ਆਸ-ਪਾਸ ਵੀਰੋ। ਉਸ ਤੋਂ ਬਾਅਦ ਮੌਸਮ ਆਉਂਦੇ ਦਿਨਾਂ ਦੇ ਵਿੱਚ ਤਕਰੀਬਨ ਠੀਕ ਠਾਕ ਰਹੇਗਾ, ਪਰ ਸੌ ਪਰਸੈਂਟ ਵੀਰੋ ਮੌਸਮ ਸਾਫ਼ ਨਹੀਂ ਹੋਵੇਗਾ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਇੱਕਾ ਦੁੱਕਾ ਥਾਵਾਂ ਤੇ। ਦੁਪਹਿਰ ਤੋਂ ਬਾਅਦ ਵੀਰੋ ਅੱਜ ਵੀ ਬੱਦਲ ਅਚਾਨਕ ਬਣ ਕੇ ਛੋਟੀਆਂ ਮੋਟੀਆਂ ਬਰਸਾਤੀ ਗਤੀਵਿਧੀਆਂ ਹੋ ਸਕਦੀਆਂ ਨੇ, ਪਰ ਜੇ ਆਪਾਂ ਕਹੀਏ ਵੀ ਓਵਰਆਲ ਸੌ ਪਰਸੈਂਟ ਵੀਰੋ ਮੌਸਮ ਸਾਫ਼ ਨਹੀਂ ਹੋਵੇਗਾ। ਚਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਨਾਲ ਹਲਕੀ ਫੁਲਕੀ ਕਿਣਮਣ ਅੱਜ ਦੁਪਹਿਰ ਤੋਂ ਬਾਅਦ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਵੀਰੋ ਕੱਲ੍ਹ ਪਰਸੋਂ ਆਉਂਦੇ ਦਿਨਾਂ ਤੱਕ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਹਵਾਵਾਂ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਦੇ ਵਿੱਚ ਕੋਈ ਜ਼ਿਆਦਾ ਵਾਧਾ ਗਰਮੀ ਦੇ ਵਿੱਚ ਨਹੀਂ ਹੋਵੇਗਾ, ਕਿਉਂਕਿ ਵੀਰੋ ਲੰਘੇ ਸਿਸਟਮ ਦੇ ਕਾਰਨ ਇੱਕ ਦੋ ਵਾਰੀ ਗੜੇਮਾਰੀ ਵਗੈਰਾ ਹੋਈ ਹੈ ਵੀਰੋ, ਇਹਨਾਂ ਦੇ ਕਾਰਨ ਇੱਕ ਦੋ ਦਿਨ ਠੰਡ ਬਣੀ ਰਹੇਗੀ। ਫਿਲਹਾਲ ਕੋਈ ਗਰਮੀ ਦਾ ਜ਼ਿਆਦਾ ਪ੍ਰਭਾਵ ਨਹੀਂ ਹੋਵੇਗਾ। ਬਾਕੀ ਜੇਕਰ ਵੀਰੋ ਸ਼ਾਮ ਦੇ ਸਮੇਂ ਕੋਈ ਹੋਰ ਆਪਾਂ ਨੂੰ ਅਪਡੇਟ ਮਿਲਦੀ ਹੈ, ਅਚਾਨਕ ਤਬਦੀਲੀ ਮੌਸਮ ਦੇ ਵਿੱਚ ਕੋਈ ਬਦਲਾਅ ਆਉਂਦਾ ਵੀਰੋ, ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਆਪਾਂ ਕਿਸਾਨ ਵੀਰਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਇਜਾਜ਼ਤ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।